ਜੀ ਮੈਡਮ, ਪੰਜਾਬ ਪੁਲਿਸ ਬਾਰਿਸ਼ ਦੇ ਵਿੱਚ ਵੀ ਡਿਊਟੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਆਲਰੇਡੀ ਅਸੀਂ ਅ, ਚਾਹੇ ਬਾਰਿਸ਼ ਹੋਵੇ, ਚਾਹੇ ਅ, ਧੁੱਪ ਹੋਵੇ, ਤੇ ਸਾਡੀ ਜਿਹੜੀ ਅ, ਪੁਲਿਸ ਹੈ, Amritsar ਟ੍ਰੈਫਿਕ ਪੁਲਿਸ, ਉਹ ਦਿਨ ਰਾਤ ਜਿਹੜੀ ਹੈ ਕੰਮ ਕਰਦੀ ਆ ਔਰ ਅ, ਕਰਦੀ ਰਹੂਗੀ। ਔਰ ਸਾਡੀ ਕੋਸ਼ਿਸ਼ ਇਹੋ ਹੀ ਹੋਊਗੀ ਤਾਂ ਜੋ ਲੋਕਾਂ ਨੂੰ, ਟੂਰਿਸਟ ਨੂੰ, ਬਾਹਰੋਂ ਆਉਣ ਵਾਲੀ ਜਗ੍ਹਾ ਤੇ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਸਵੇਰ ਤੋਂ ਹੀ ਸਾਡੀ ਜਿਹੜੇ ਮਾਨਯੋਗ ਸੀਪੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ, ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਿਹੜੀਆਂ ਕਈ ਜਗ੍ਹਾ ਤੇ ਸਾਨੂੰ ਪ੍ਰੋਬਲਮ, ਜਿਵੇਂ ਹੁਣ ਤੁਸੀਂ ਆਪਾਂ ਅਲਫਾ ਮਾਲ ਦੇ ਉੱਤੇ ਪਾਣੀ ਕਾਫੀ ਜ਼ਿਆਦਾ ਵਾ ਤੇ ਪ੍ਰੋਬਲਮ ਆਈ ਹੋਈ ਆ, ਇਸ ਕਰਕੇ ਡਾਇਵਰਸ਼ਨਾਂ ਦਿੱਤੀਆਂ ਹੋਈਆਂ ਸੀਗੀਆਂ ਤੇ ਕਈ ਕਈ ਜਗ੍ਹਾ ਤੋਂ ਅਸੀਂ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੋਂ ਅਸੀਂ ਡਾਇਵਰਸ਼ਨਾਂ ਦਿੱਤੀਆਂ ਹੋਈਆਂ।
ਪਬਲਿਕ ਪੰਜਾਬ ਪੁਲਿਸ ਨਾਲ ਕਿੰਨਾ ਕੁ ਸਹਿਯੋਗ ਕਰ
ਬਹੁਤ ਜ਼ਿਆਦਾ ਸਹਿਯੋਗ ਦੇ ਰਹੀ ਹੈ। ਵੇਖੋ, ਹੁਣ ਅੱਗੇ ਨਹੀਂ ਤੇ ਜਾਮ ਬਹੁਤ ਜਗ੍ਹਾ ਲੱਗਦੇ ਹੁੰਦੇ ਸੀਗੇ। ਪਬਲਿਕ ਦਾ ਬਹੁਤ ਸਾਰਾ ਸਹਿਯੋਗ ਆ, ਜਿਹਦੇ ਵਿੱਚ ਸਾਡੀ ਜਿਹੜੀ ਟ੍ਰੈਫਿਕ ਆ ਸਮੂਥ ਚੱਲ ਰਹੀ ਹੈ।
ਬਾਰਿਸ਼ ਦੇ ਪੰਜਾਬ ਪੁਲਿਸ ਨੂੰ ਮੁਸ਼ਕਲ ਆ ਰਹੀ ਹੈ?
ਨਹੀਂ ਨਹੀਂ, ਕੋਈ ਮੁਸ਼ਕਲ ਨਹੀਂ। ਵੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਮਾਨਯੋਗ ਸੀਪੀ ਸਾਹਿਬ ਸਾਡੇ ਵੈਲਫੇਅਰ ਵਾਸਤੇ, ਸਾਡੀ ਟ੍ਰੈਫਿਕ ਪੁਲਿਸ ਵਾਸਤੇ ਬਹੁਤ ਸੋਚਿਆ, ਅੰਬਰੇਲਾ ਹੈਗੀਆਂ, ਕੋਈ ਪ੍ਰੋਬਲਮ ਨਹੀਂ ਆ। ਪੂਰੀ ਤਨਦੇਹੀ ਨਾਲ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹੋ ਮੈਸੇਜ ਦਿੰਦੇ ਆ, ਬਾਰਿਸ਼ ਦਾ ਅੱਜ ਦਾ ਸਮਾਂ ਜਿਵੇਂ ਬਾਰਿਸ਼ ਦਾ ਦਿਨ ਹੈਗਾ, ਆਪਣੇ ਘਰ ਬਹਿ ਕੇ ਜੇ ਜ਼ਰੂਰੀ ਹੈ ਤਾਂ ਹੀ ਘਰੋਂ ਨਿਕਲੋ, ਨਹੀਂ ਤੇ ਬਾਰਿਸ਼ ਦਾ ਇੰਜੋਏ ਕਰੋ ਔਰ ਅ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।